ਤੇ ਸਾਡੇ ਲੱਗ ਗਿਆ ਮੁੰਡਾ ਉਹ ਨਾ ਉਹ ਨੂੰ ਵੇਚਦਾ ਹਨਾ ਨੂੰ ਲਿਆ ਲਿਆ ਕਿ ਛੋਟੇ ਛੋਟੇ ਬੱਚੇ ਸੀ ਤੇ ਜਦੋਂ ਲਿਆਂਦੇ ਸੀ ਨਾ ਤੇ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੈਂ ਨਾ ਲੈਣੇ ਆ ਮਿੱਠੂ ਲੈਣੇ ਆ ਤੋਤੇ ਲੈਣੇ ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ ਅਸੀਂ ਆਪਣੇ ਘਰ ਚ ਨਹੀਂ ਰੱਖਣੇ ਐਨੇ ਰੱਖਣੇ ਤੇ ਉਹ ਸ਼ਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ ਦੀਦੀ ਲੈ ਲਓ ਦੀਦੀ ਲੈ ਲਓ ਫਿਰ ਉਸ ਤੋਂ ਬਾਅਦ ਨਾ ਰੱਖ ਲਈ ਤੇ ਸਾਡੇ ਕੋ ਉਹਨੂੰ ਮਤਲਬ ਕੀ ਪਿਆਸ ਦੇਣ ਵਾਸਤੇ ਵੀ ਨਹੀਂ ਫਿਰ ਦੋ ਕੁ ਦਿਨ ਬਾਅਦ ਉਹਨਾਂ ਦੇ ਪੈਸੇ ਹੀ ਦਿੱਤੇ ਫਿਰ ਇਹਨਾਂ ਦਾ ਹੌਸਲੇ ਹਨ ਸਾਡੇ ਕੋ ਪੈਸੇ ਨਹੀਂ ਹੈ ਇਹ ਜਦੋਂ ਲਿਆਂਦੇ ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ ਨਾ ਪਤਾ ਲੱਗਦਾ ਸੀ ਕਾਂਵਾਂ ਦੇ ਆ ਬੋਟ ਹੀ ਬਿਲਕੁਲ ਫਿਰ ਜਦੋਂ ਆਏ ਨੂੰ ਥੋੜਾਕ ਦਿਨ ਹੋ ਗਏ ਤੇ ਅਸੀਂ ਤਰਪਾਲਾ ਪਾਈਆਂ ਹੁੰਦੀਆਂ ਸੀ ਫਿਰ ਜਦੋਂ ਥੋੜੇ ਦਿਨ ਹੋ ਗਏ ਉਸ ਤੋਂ 15 ਅੰਕ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ ਗ੍ਰਾਂਟ ਪੈ ਗਈ ਸਾਡੀ ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕੀ ਪੈਸੇ ਤੁਹਾਡੇ ਪਾਤੇ ਆ ਫਿਰ ਹਨ ਉਹ ਵੀ ਪੈਸੇ ਮਿਲ ਗਏ ਫਿਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਬੀ ਬਹੁਤ ਹੀ ਜ਼ਿਆਦਾ ਲੱਕੀ ਸੀ ਫਿਰ 15 ਦਿਨ ਦੇ ਵਿੱਚ ਘਰ ਸਾਡਾ ਬਣ ਗਿਆ ਫਿਰ ਉਹਨਾਂ ਨੇ ਸਾਨੂੰ ਇੰਨਾ ਕਿ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਦਿੱਤਾ ਆ ਬਹੁਤ ਹੀ ਲੱਕੀ ਉਹ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਹੀ ਪਰਮਾਤਮਾ ਦੀਆਂ ਜਦੋਂ ਮੈਂ ਕਹਿਣਾ ਨਾ ਕਿ ਮਿੱਠੂ ਅਹੀਂ ਤੁਹਾਨੂੰ ਥੁ ਲੈ ਕੇ ਆਇਆ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆ ਤੇ ਕਹਿਣਾ ਕਿਸ ਤਰ੍ਹਾਂ ਕਰੋ ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਹੀਂ ਅੱਧਾ ਝੋਲੀ ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਇਆ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਰਲਾਇਆ ਮਹਾ ਮਿੱਠੀ ਐ ਸੋਨ ਤੇ ਮਿੱਠੀ ਉਹਨਾਂ ਨੂੰ ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ ਉਹਨਾਂ ਦਾ ਗੰਗਾ ਜਲ ਹੈ ਘਰ ਚ ਰੱਖਿਆ ਮੈਂ ਬੜਾ ਮੰਨੀ ਗੁਰੂ ਰਾਮਦਾਸ ਜੀ ਨੂੰ ਮੈਂ ਕਹਣਾ ਮਿੱਠੂ ਤਾਂ ਮੈਂ ਉੱਥੋਂ ਲੈ ਕੇ ਆਈ ਸੀ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਆਪਣੇ ਕਾਕੇ ਉੱਥੋਂ ਲੈਂਦੇ ਸੀ ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ ਉਦੋਂ ਵੀ ਇਹਨਾਂ ਦੇ ਮੂੰਹ ਚ ਮੱਝਲ ਪਾਇਆ ਅਸੀਂ ਸਾਰਾ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ ਜਦੋਂ ਸ਼ਾਮ ਜਦੋਂ ਮੇਰੀ ਮਿੱਠੀ ਨੇ ਅਦਾ ਹੋਣਾ ਇਹਨਾਂ ਮੈਂ ਮਿੱਠੀ ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ ਤੇ ਉਦੋਂ ਉਹਨਾਂ ਨੇ ਟਾਲ ਹੋ ਕੇ ਮੇਰੀ ਗੋਦੀ ਦੇ ਵਿੱਚ ਹੀ ਗੋਦੀ 'ਚ ਫੇਰ ਆ ਕੇ ਨਾ ਹੌਲੀ ਹੌਲੀ ਇੱਥੇ ਬੈ ਗਈ ਮੈਨੂੰ ਕਹਿੰਦੀ ਨਾ ਲੋ ਮੇਰੇ ਸਾਰੇ ਆਪਣੇ ਜੀਵ ਦਾ ਨਾਲ ਆਥਰੂ ਚੱਟੇ ਮੇਰੇ ਮੂੰਹ 'ਚ ਮੂੰਹ ਪਾਤਾ ਕਹਿੰਦੀ ਨਾ ਲੋ ਮੇਰਾ ਭਰਾ ਸੋਨੂੰ ਕਹਿੰਦਾ ਮਿੱਠੀ ਮਰਕੋ ਆ ਉਹਨੇ ਕਹਿੰਦੀ ਨਾ ਦੀਦੀ ਲੁੰਦੀ ਆ ਨਾ ਕਹਦਾ ਜਿੱਦਾਂ ਮਤਲਬ ਬਿਸਤਰਿਆਂ 'ਚ ਰਹਿੰਦਾ ਸੀ ਉਹਨਾਂ ਨੂੰ ਥੱਲੇ ਤੁਰਨਾ ਵੀ ਨਹੀਂ ਆਂਦਾ ਐਨੇ ਕੀ ਪਿਆਰੇ ਅਹੀਂ ਲੱਡਲੇ ਰਖੇਦੇ ਸੀ ਉਹ ਕੋਈ ਰੂਹਾਂ ਸਾਡੇ ਕਰਾਈਆਂ ਸੀ ਮਾਲਕ ਨੇ ਕਿ ਜੇ ਸਾਡੀ ਗਰੀਬੀ ਦੂਰ ਹੋਈ ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ ਕਿਸ ਤਰ੍ਹਾਂ ਦੇ ਨਾਲ ਉਹ ਰੀਤੀ ਰਿਵਾਇ ਕਰ ਰਹੇ ਹੋ ਹੁਣ ਨਹੀਂ ਉਹਨਾਂ ਦਾ ਰੀਤੀ ਰਿਵਾਇ ਇਸ ਤਰ੍ਹਾਂ ਕਰਨਦੇ ਕੱਲਾ ਮਿੱਠੂ ਮਰਾਦਾ ਹੋਇਆ ਸੀ ਉਹਨੂੰ ਵੀ ਅਹ ਚੰਗੀ ਤਰ੍ਹਾਂ ਨਵਾਇਆ ਧਵਾਇਆ ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਸੀ ਸੇਰੇ ਸ਼ਾਮੀ ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਸੀ ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਹੈ ਨਾ ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰਾ ਮਿੱਠੂ ਪਾਠ ਸੁਣਦਾ ਸੀ ਪੂਰਾ ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ ਸਾਡੇ ਲਾਗੇ ਗੁਰਦੁਆਰਾ ਸਾਹਿਬ ਆ ਜਦੋਂ ਭੋਗ ਪੈ ਜੇ ਨਾ ਫਿਰ ਉਹਨੇ ਮਿੱਠੂ ਮੇਰੇ ਨਾਲ ਦਰਾਨਾ ਫਿਰ ਉਹਨੇ ਰੋਟੀ ਖਾਣੀ ਆ ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀ ਆ ਲੱਗ ਨਹੀਂ ਖਾਂਦੇ ਉਹਨਾਂ ਦਾ ਹੌਸਲਾ ਜਾਂਦਾ ਹੀ ਉਹ ਹੌਸਚ ਨਹੀਂ ਵੜਦੇ ਹੁੰਦੇ ਹੁਣ ਸਾਰੇ ਵੀ ਤੀਰਾਂ ਦੀ ਕਰ ਰਹੇ ਜਦੋਂ ਸਾਰੇ ਹਾਂ ਦੱਸ ਤੋਂ ਬਾਅਦ ਕਰਦੇ ਹਾਂ ਹਾਂਜੀ ਜਦਾਂ ਮਤਲਬ ਇਨਸਾਨ ਨੂੰ ਨਹਾਈ ਦਾ ਧਵਾਈ ਦਾ ਉਹਨਾਂ ਦਾ ਕੱਪੜਾ ਸੁਚਾ ਲੈ ਜਾਂਦਾ ਉਹ ਚ ਅਹੀਂ ਆਪਣੇ ਘਰ ਹੀ ਦਖਨਾਇਆ ਉਹਨੂੰ ਫਿਰ ਅਹੀਂ ਉਸ ਤੋਂ ਬਾਅਦ ਜਿੱਦਾ 10 ਦਿਨ ਮਤਲਬ ਕਿਸੇ ਦੀ ਪਾਉਂਦੇ ਕੋਈ ਇਨਸਾਨ ਐਦਾਂ ਹੋ ਜੇ ਚੀਜ਼ ਫਿਰ ਅਹੀਂ ਜਦੋਂ ਮਿੱਠੇ ਨੂੰ ਦਬਾਇਆ ਹੀ ਆਪਣੇ ਘਰ ਹੀ ਉੱਤੇ ਅਹੀਂ ਦੁੱਧ 10 ਦਿਨ ਸਿਰੇ ਸ਼ਾਮੀ ਪਾਇਆ ਫਿਰ ਜਿੱਦਾ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼ ਮੈਂ ਦਸਵਾ ਕੀਤਾ ਜੰਦਾ ਹਾਂ ਹਾਂ ਫਿਰ ਮਿੱਠੂ ਦਾ ਅਸੀਂ ਚੌਥਾ ਕੀਤਾ ਅਰਦਾਸ ਗੁਰਦੁਆਰਾ ਸਾਹਿਬ ਕਰਵਾਈ ਚੌਥਾ ਕੀਤਾ ਹੀ ਫਿਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ ਦੱਸ ਦਿੰਦਾ ਭੋਗ ਪਾਇਆ ਸੀ ਗੁਰ ਅਸੀਂ ਦਸਵਾ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾ ਤੇ ਮਿੱਠੀ ਵੀ ਅਸੀਂ ਐਨ ਹੀ ਸੋਚਿਆ ਕਿ ਜਾਨਵਾਰਾਂ ਤੇ ਪਿੰਜਰੇ ਚ ਰੱਖ ਦੋ ਇਹਨਾਂ ਦੀ ਜਾਨ ਨਿਕਲ ਜੇ ਕਿ ਨਾ ਆਪਣੀ ਜਾਨ ਤੋਂ ਵੱਧ ਅਸੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ ਗੁਰਰਾਮ ਦਾਜੀ ਦਾ ਮੂਲ ਮੰਤਰ ਸੁਣਾਈ ਮੋਬਾਈਲ ਤੇ ਉਹਨੂੰ ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ ਪੂਰੇ ਮੱਲੇ ਦੀ ਰੋਟੀ ਕੀਤੀ ਹੁਣ ਹਾਂ ਪੂਰੇ ਮੱਲੇ ਦੀ 300 ਬੰਦੇ ਦੀ ਰੋਟੀ ਹਾਂਜੀ ਹਲਵਾਈ ਲੱਗੇ ਤੇ 300 ਬੰਦੇ ਦੀ ਰੋਟੀ ਤੇ ਇਹ ਸਾਲ ਤੋਂ ਬਾਅਦ ਅਸੀਂ ਉਹ ਵੀ ਵਰੀ ਨਾ ਜੋ ਵੀ ਸਾਰਾ ਹੀ ਕਰਨਾ ਜਿੰਨੇ ਤਾਂ ਸਾਡੇ ਸਾਥ ਚੱਲਣਗੇ ਨਾ ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ ਤੇ ਇਹ ਛੋਟੇ ਬੱਚੇ ਹੀ ਲੈਂਦੇ ਸੀ ਇਹਾਂ ਦੀ ਅੱਖਾਂ ਨਹੀਂ ਉੱਜੜੀਆਂ ਤੇ ਇਹਨਾਂ ਦੇ ਦੁੱਧ ਜਿਹੜਾ ਨਿਪੜਨਾ ਪਿਆ ਆ ਕੇ ਚਮਚਾ ਪਿਆ ਆ ਕੇ ਜਿਹਨੂੰ ਫੋਲਣ ਪਾਚ ਕੇ ਚਾਣਾ ਦਾ ਉਹਦੇ ਬਾਅਦ ਵੀ ਇਹ ਸਾਡੇ ਘਰ ਗੱਜਬੀ ਬੜੀ ਸੀ ਇਹ ਸਾਡੇ ਘਰ ਦੇ ਜਿਵੇਂ ਇੱਕ ਰੱਬ ਦਾ ਰੂਪ ਆਗਦਾ ਸੀ ਵੀ ਜਿਹੜਾ ਸਾਡੇ ਘਰ ਵਿੱਚ ਰੇਰ ਫਿਰ ਕਰਕੇ ਜਿਹੜੀ ਸਾਡੇ ਘਰ ਦੀ ਨਹੀਂ ਉਹ ਵੀ ਸਾਨੂੰ ਦੇ ਗਿਆ ਤੇ ਉਹਦੇ ਕਾਰਨ ਮਲਕ ਪਹਿਲੇ ਮਿੱਠੂ ਦਾ ਰੱਥ ਹੋ ਗਈ ਉਹਦਾ ਬਾਅਦ ਜੋ ਆਪਣਾ ਰਿਸ਼ਤਦਾਰੀ ਪੈਣ ਫਰਾਹੀ ਸਾਰੇ ਸੱਦੇ ਜਿੰਦਾ ਆਮ ਇਨਸਾਨ ਦਾ ਕਰੀਦਾ ਯਾਰ ਉਹਦਾ ਕੀਤਾ ਤੇ ਉਹਦੇ ਬਾਅਦ 1 ਮਹੀਨੇ ਬਾਅਦ ਠੀਕ ਉਹ ਹੀ ਪੂਰੀ ਹੋ ਗਈ ਆ ਤੇ ਜਿੱਦਾਂ ਆ ਮਿੱਠੂ ਦਾ ਕੀਤਾ ਆ ਉਸਾਈ ਆਹੀ ਇਹਦਾ ਜੋ ਬੰਦੇ ਨਾਲ ਹੱਗਦਾ ਹੁੰਦਾ ਨਾ ਉਹ ਹੈ ਕੀਤਾ ਗੋਰਾ ਸਰ ਪਾਰ ਚੱਲਦਾ ਪਿਆ ਹਾਂਜੀ ਤੇ ਅਹੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ ਅਸੀਂ ਇਹਦਾ ਸਾਲਵਾਰ ਆ ਇਹਦਾ ਪ੍ਰੋਗਰਾਮ ਕਰਨਾ ਕਰਨਾ ਇਹ ਕਮੀ ਕੀ ਹੋਈ ਜਦੋਂ ਹੰਚ ਲੱਗੇ ਨੇ ਤੁਹਾਨੂੰ ਕੀ ਤੁਹਾਡੀ ਦੇਖੋ ਜੀ ਕਮੀਆਂ ਹੋਈਆ ਫੇ ਇੱਕ ਤੇ ਸਾਨੂੰ ਵਿੱਚੇ ਅਫਸੋਸ ਹੁੰਦਾ ਫੇ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਗਿਆ ਠੀਕ ਆ ਤੇ ਇੱਕ ਦੂਜਾ ਇਹ ਮਹਿਸੂਸ ਹੁੰਦਾ ਫੇ ਉਹ ਸਾਡੇ ਘਰ ਦੇ ਮੈਂਬਰ ਬਣ ਗਏ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝਿਆ ਹੀ ਉਹ ਤੇ ਸਾਨੂੰ ਇਹ ਮਹਿਸੂਸ ਹੁੰਦਾ ਫੇ ਸਾਡੇ ਘਰ ਕੋਈ ਜੀ ਚੱਲ ਗਿਆ ਕਿਦਾਂ ਰੀਤੀ ਰਿਵਾਜ ਕਿਦਾ ਕਰਦੇ ਹਾਂ ਹਾਂ ਜੀ ਰੀਤੀ ਰਿਵਾਜ ਕਿਦਾ ਕਰਦੇ ਫਿਰ ਜਿੱਦਾਂ ਆ ਬੰਦੇ ਦਾ ਕਰੀਦਾ ਜਿੱਦਾਂ ਇਨਸਾਨ ਦਾ ਪਾਠ ਰੱਖੀਦਾ ਆ ਦਸਮਾਜ ਦਾ ਦਸਵਾ ਕਰਦਾ ਯਾ ਆਮ ਰੋਟੀ ਲੋਕਾਂ ਨੂੰ ਫਾਇਦਾ ਯਾ ਉਸੇ ਤਰ੍ਹਾਂ ਇਹਦਾ ਅਸੀਂ ਪ੍ਰੋਗਰਾਮ ਕੀਤਾ ਯਾ ਤੇ ਉਦਾਂ ਵੀ ਭੈਣ ਭਰਾ ਸੱਦੇ ਨੇ ਜਿੰਨੇ ਰਸ ਦਾ ਸੱਦੇ ਸਾਰੇ ਤੇ ਆਪਣੇ ਚਲ ਕਿੰਨੇ ਬੰਦੇ ਪ੍ਰੋਗਰਾਮ ਕੀਤਾ ਸੀ ਛੋਟਾ 300 ਬੰਦੇ ਆ ਠੀਕ ਹੈ